ਤੁਸੀਂ ਦੇਖ ਰਹੇ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਐਡਵਾਈਜ਼ਰ ਕਾਉਂਸਲ ਦੇ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ, ਜਿਸ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਏ ਨੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੇ ਇੱਕ ਐਡਵਾਈਜ਼ਰੀ ਕਾਉਂਸਲ ਹੈ, ਇੱਕ ਰਿਪੋਰਟ ਉਹਨਾਂ ਦੇ ਵੱਲੋਂ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਭਾਰਤ ਦੇਸ਼ ਦੇ ਵਿੱਚ ਕੁਝ ਸਮੇਂ ਦੇ ਵਿੱਚ ਕਿ ਜਿਹੜੇ ਘੱਟ ਗਿਣਤੀ ਵਾਲੇ, ਮਤਲਬ ਮਾਈਨੋਰਟੀ ਆ, ਉਹਨਾਂ ਲੋਕਾਂ ਦੀ ਜਿਹੜੀ ਗਿਣਤੀ ਆ ਉਹ ਵਧੀ ਆ, ਤੇ ਜੇ ਆਪਾਂ ਗੱਲ ਕਰੀਏ ਉੱਥੇ ਹਿੰਦੂ ਭਾਈਚਾਰੇ ਦੀ ਤਾਂ ਉਹਨਾਂ ਦੀ ਗਿਣਤੀ ਘਟੀ ਆ। ਤੇ ਇਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਤੁਹਾਡਾ?
ਦੇਖੋ ਭੁਪਿੰਦਰ ਜੀ, ਪ੍ਰਧਾਨ ਮੰਤਰੀ ਦੀ ਇੱਕ ਕਾਉਂਸਲ ਹੈ, ਇੱਕ ਪੈਨਲ ਹੈ, EAC PM, ਯਾਨੀ ਕਿ Economic Advisory Council to PrimeMinister ਇਹਨਾਂ ਨੇ ਇੱਕ ਸਟੱਡੀ ਕੀਤੀ ਹੈ, ਇਸ ਕਾਉਂਸਲ ਨੇ, ਇਸ ਪੈਨਲ ਨੇ ਇੱਕ ਸਟੱਡੀ ਤੋਂ ਬਾਅਦ ਇੱਕ ਰਿਪੋਰਟ ਪੇਸ਼ ਕੀਤੀ ਹੈ ਤੇ ਸਟੱਡੀ ਦੇ ਜਿਹੜੀ ਕੀਤੀ ਹੈ 167 ਮੁਲਕਾਂ ਦੀ ਕੀਤੀ ਹੈ, ਉਹਨਾਂ ਦੇ ਸੰਬੰਧ ਦੇ ਵਿੱਚ ਇੱਕ ਰਿਪੋਰਟ ਪੇਸ਼ ਕੀਤੀ ਹੈ ਔਰ ਰਿਪੋਰਟ ਦੇ ਜਿਹੜੇ ਬੜੇ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਨੇ।
ਜੀ।
ਮੇਰੇ ਖਿਆਲ ਲਗਭਗ ਸਾਰੀਆਂ ਹੀ ਅੰਗਰੇਜ਼ੀ ਦੀਆਂ ਅਖਬਾਰਾਂ ਨੇ ਉਸ ਨੂੰ ਕਵਰ ਕੀਤਾ ਤੇ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਸਾਡਾ ਦੇਸ਼ ਭਾਰਤ, ਸਾਡੇ ਦੇਸ਼ ਭਾਰਤ ਦੇ ਵਿੱਚ ਜਿਹੜੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੋਕ ਨੇ, ਵੱਖ-ਵੱਖ ਭਾਈਚਾਰੇ ਦੇ, ਵੱਖ-ਵੱਖ ਧਰਮਾਂ ਦੇ ਇਨਸਾਨ ਜਿਹੜੇ ਲੋਕ ਨੇ ਉਹ ਵਸਦੇ ਨੇ ਤੇ ਉਹਨਾਂ ਦੀ ਆਬਾਦੀ ਕਈਆਂ ਦੀ ਘਟੀ ਹੈ ਤੇ ਕਈਆਂ ਦੀ ਵਧੀ ਹੈ, ਉਹਨਾਂ ਦੀ ਪਰਸੈਂਟੇਜ ਦੇ ਵਿੱਚ ਉੱਤੇ ਫਰਕ ਪਿਆ।
ਜੀ।
ਇਸ ਦੇ ਨਾਲ ਹੀ ਜਿਹੜੇ ਸਾਡੇ ਗੁਆਂਢੀ ਮੁਲਕ ਹੈ ਉਹਨਾਂ ਬਾਰੇ ਵੀ ਜ਼ਿਕਰ ਕਰਾਂਗੇ ਆਪਾਂ ਵੀ ਉਹਨਾਂ ਦੀ ਇਸ ਰਿਪੋਰਟ ਦੇ ਵਿੱਚ ਉਹਨਾਂ ਮੁਲਕਾਂ ਦੀ ਆਬਾਦੀ ਬਾਰੇ ਕੀ ਕਿਹਾ ਗਿਆ ਇਸ ਰਿਪੋਰਟ ਦੇ ਵਿੱਚ ਤੇ ਇਹ ਰਿਪੋਰਟ ਕਿਉਂ ਬਣਾਈ ਗਈ ਹੈ, ਇਹਦਾ ਕੀ ਮਕਸਦ ਸੀਗਾ।
ਜੀ।
ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਰਿਪੋਰਟ ਨੂੰ ਤਿਆਰ ਕੀਤਾ ਗਿਆ, ਇਹਦੇ ਵਿੱਚ ਦੱਸਿਆ ਗਿਆ ਹੈ ਕਿ 1950 ਤੋਂ ਲੈ ਕੇ 2015 ਦੇ ਦਰਮਿਆਨ ਇਹ ਜਿਹੜਾ ਸਰਵੇਖਣ ਕੀਤਾ ਗਿਆ ਸੀਗਾ, ਸਟੱਡੀ ਕੀਤੀ ਗਈ ਸੀਗੀ ਦੇਸ਼ ਦੀ ਆਬਾਦੀ ਦੇ ਨਾਲ ਨਾਲ ਪੂਰੇ ਵਰਲਡ ਦੇ ਉੱਤੇ, ਤੇ ਉਹ ਜਿਹੜੀ ਰਿਪੋਰਟ ਹੈ ਉਹ ਬਣਾਈ ਗਈ ਹੈ, ਪੇਸ਼ ਕੀਤੀ ਗਈ ਹੈ। ਉਹਦੇ ਵਿੱਚ ਬੜਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਸਾਡੇ ਦੇਸ਼ ਦੇ ਵਿੱਚ ਮੈਜੋਰਟੀ ਦੇ ਵਿੱਚ ਭਾਈਚਾਰਾ, ਵੱਧ ਗਿਣਤੀ ਭਾਈਚਾਰਾ ਹੈ, ਜਿਸ ਢੰਗ ਨਾਲ ਹਿੰਦੂ ਭਾਈਚਾਰਾ ਸਾਡਾ ਇਸ ਦੇਸ਼ ਭਾਰਤ ਦੇ ਵਿੱਚ ਸਭ ਤੋਂ ਵੱਡੀ ਆਬਾਦੀ ਹੈ, ਦੱਸਿਆ ਗਿਆ ਕਿ ਇਸ ਦੇ ਵਿੱਚ ਜਿਹੜੀ ਹੈ ਉਹ ਡਿਕਲਾਈਨ ਆਇਆ ਉਹਨਾਂ ਦੀ ਆਬਾਦੀ ਦੇ ਵਿੱਚ, ਲਿਟਲ ਬਿਟ 7.82% ਜਿਹੜਾ ਹੈਗਾ ਉਹਦੇ 'ਚ ਕਮੀ ਆਈ। ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਇਹ ਮੁਸਲਮ ਭਾਈਚਾਰੇ ਦੇ ਬਾਰੇ, ਮੁਹੰਮਦਨ ਭਾਈਚਾਰਾ ਹੈਗਾ ਹੈ ਨਾ, ਇਹ ਜਿਹੜਾ ਇਹਦੇ ਵਿੱਚ ਇਜ਼ਾਫਾ ਹੋਇਆ ਇਹਨਾਂ ਦੀ ਆਬਾਦੀ 'ਚ 83.15%। ਦੇਖੋ, ਇਹ ਜਿਹੜੀ ਰਿਪੋਰਟ ਜਿਹੜੀ ਪੇਸ਼ ਕੀਤੀ ਗਈ ਹੈ, ਇਹ ਇਸ ਰਿਪੋਰਟ ਦੇ ਮੁਤੱਲਕ ਜਿਹੜਾ ਹੈਗਾ ਉਹ ਸਾਰੀਆਂ ਚੀਜ਼ਾਂ। ਇਹ ਰਿਪੋਰਟ ਦਾ ਜਿਹੜਾ ਨਾਂ ਦਿੱਤਾ ਗਿਆ, Share of Religious Minorities: a Cross Country Analysis, 1950 ਤੋਂ ਲੈ ਕੇ 2015 ਤੱਕ। ਹੁਣ ਇਹ ਜਿਹੜੇ ਜਿਸ ਢੰਗ ਨਾਲ ਦੇਖੋ ਗੱਲ ਹੈ ਕਿ ਇਹ ਜਿਹੜਾ ਜਿਹੜਾ ਇਨਕਲਾਈਨ ਔਰ ਡਿਕਲਾਈਨ ਦੱਸਿਆ ਗਿਆ, ਇਹਦੇ ਬਾਰੇ ਮੈਂ ਦੱਸਾਂਗਾ ਤੁਹਾਨੂੰ। ਜਿਸ ਢੰਗ ਨਾਲ ਆਪਾਂ ਗੱਲ ਕਰਦੇ ਹੈਗੇ ਆ ਕਿ ਇਹਦੇ ਵਿੱਚ ਜਿਹੜਾ ਹੈਗਾ ਹਿੰਦੂ ਭਾਈਚਾਰੇ ਦੀ ਜੇ ਆਪਾਂ ਗੱਲ ਕਰਦੇ ਹੈਗੇ ਹੈ ਨਾ, ਤੇ ਹਿੰਦੂ ਭਾਈਚਾਰਾ ਜਿਹੜਾ ਹੈਗਾ ਇਹ 1950 ਦੇ ਵਿੱਚ ਇਹਨਾਂ ਦੀ ਜਿਹੜੀ ਪੋਪੂਲੇਸ਼ਨ ਜਿਹੜੀ ਦੱਸੀ ਗਈ ਸੀਗੀ 84% ਸੀਗੀ ਔਰ ਡਿਕਲਾਈਨ ਕਰ ਗਈ ਹੈ। ਇਸ ਵੇਲੇ 2015 ਦੇ ਵਿੱਚ 78% ਹੋ ਗਈ ਹੈ। ਇਹਦੇ ਵਿੱਚ ਜਿਹੜਾ ਜਿਸ ਢੰਗ ਨਾਲ ਦੱਸਿਆ ਗਿਆ ਡਿਕਲਾਈਨ ਜਿਹੜਾ ਆਇਆ ਹੈਗਾ, ਜਿਸ ਢੰਗ ਨਾਲ 7.82% ਦੱਸਿਆ ਗਿਆ, ਇਹਦਾ ਅੱਗੇ ਮਤਲਬ ਕਿ ਜਿਸ ਢੰਗ ਨਾਲ 84% ਦੇ ਉੱਤੇ ਮਤਲਬ ਕਿ ਜਿਹੜਾ ਹੈਗਾ ਉਹਦਾ 84% ਦਾ ਫਰਦਰ ਜਿਹੜਾ ਪਰਸੈਂਟੇਜ ਕੱਢੀ ਗਈ ਹੈ। ਇਸੇ ਤਰੀਕੇ ਨਾਲ ਜੇ ਆਪਾਂ ਮੁਸਲਮਾਨ ਭਾਈਚਾਰੇ, ਮੁਹੰਮਦਨ ਭਾਈਚਾਰੇ ਦੀ ਗੱਲ ਕਰੀਏ ਤੇ ਜਿਸ ਢੰਗ ਨਾਲ ਇਹਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, 1950 ਦੇ ਵਿੱਚ ਇਸ ਭਾਈਚਾਰੇ ਦੀ ਜਿਹੜੀ ਗਿਣਤੀ ਸੀਗੀ ਉਹ ਸੀਗੀ 9.84% ਤੇ ਇਹਦੇ ਵਿੱਚ ਇਨਕਰੀਜ਼ ਜਿਹੜਾ ਵਾਧਾ ਦੇਖਿਆ ਗਿਆ ਉਹ ਜਿਸ ਢੰਗ ਨਾਲ ਮੈਂ ਦੱਸਿਆ ਕਿ 43% ਦੇਖਿਆ ਗਿਆ, ਪਰ 43% ਕੁੱਲ ਦਾ ਨਹੀਂ, ਇਹ 43% 9.84%, ਯਾਨੀ ਕਿ 9.84% ਦੇ ਉੱਤੇ ਜਿਹੜਾ 43% ਹੈ, ਜਿਹੜਾ ਕਿ ਬਣ ਜਾਂਦਾ ਹੈ 14.09% ਬਣਦਾ ਇਸ ਵੇਲੇ ਦਾ, ਠੀਕ ਹੈ। ਇਸੇ ਤਰੀਕੇ ਦੇ ਨਾਲ ਕਿ ਜਿਹੜਾ ਆਪਾਂ ਗੱਲ ਕਰਦੇ ਹੈਗੇ ਆ ਕਿ ਜਿਹੜੇ ਸਿੱਖ ਭਾਈਚਾਰਾ ਉਹਦੇ 'ਚ ਵੀ ਇਨਕਰੀਜ਼ ਦੇਖਿਆ ਗਿਆ, ਬੁੱਧਿਸਟ ਭਾਈਚਾਰੇ 'ਚ ਲਿਟਲ ਬਿਟ ਇਨਕਰੀਜ਼ ਦੇਖਿਆ ਗਿਆ ਥੋੜਾ ਜਿਹਾ, ਹੈ ਨਾ। ਤੇ ਬਾਕੀ ਜਿਹੜੇ ਹੈਗੇ ਆ, ਜਿਸ ਢੰਗ ਨਾਲ ਨੇਪਾਲ ਦੀ ਆਪਾਂ ਜੇ ਗੱਲ ਕਰੀਏ, ਨੇਪਾਲ ਦੇਸ਼ ਦੇ ਵਿੱਚ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਉੱਥੇ ਵੀ ਹਿੰਦੂ ਜਿਹੜੀ ਮੈਜੋਰਟੀ ਦੇ ਵਿੱਚ ਨੇ ਤੇ ਉੱਥੇ ਜਿਹੜਾ ਡਿਕਲਾਈਨ ਹਿੰਦੂਆਂ ਦੇ ਵਿੱਚ, ਹਿੰਦੂ ਭਾਈਚਾਰੇ 'ਚ ਦੇਖਿਆ ਗਿਆ 3.6%। ਤੇ ਮਿਆਂਮਾਰ ਦੇ ਵਿੱਚ ਜਿਸ ਢੰਗ ਨਾਲ ਉੱਥੇ ਬੁੱਧਿਸਟ, ਬੁੱਧ ਧਰਮ ਨੂੰ ਮੰਨਣ ਵਾਲੇ ਭਾਈਚਾਰਾ ਜਿਹੜਾ ਹੈਗਾ ਉਹਦੇ ਵਿੱਚ 10% ਦਾ ਜਿਹੜਾ ਹੈਗਾ ਉਹ ਡਿਕਲਾਈਨ ਕੀਤਾ ਦੇਖਿਆ ਗਿਆ ਹੈਗਾ। ਮਤਲਬ ਜਿੰਨਾ ਕਿ ਸੀਗਾ ਉਹਨਾਂ ਦਾ, ਉਹ ਉਸ ਪਰਸੈਂਟੇਜ ਦੇ ਉੱਤੇ ਓਨਾ ਪਰਸੈਂਟ ਡਿਕਲਾਈਨ ਕੀਤਾ ਗਿਆ, ਇਹ ਨਹੀਂ ਮੈਂ ਟੋਟਲ ਦੇ ਉੱਤੇ ਨਹੀਂ ਹੈਗਾ। ਸੋ ਜਿਸ ਤਰੀਕੇ ਦੇ ਨਾਲ ਦੇਖੋ, ਗੱਲ ਪਤਾ ਕੀ ਹੈ, ਆਪਾਂ ਹੁਣ ਗੁਆਂਢੀ ਮੁਲਕਾਂ ਦੀ ਜੇ ਗੱਲ ਕਰੀਏ, ਗੁਆਂਢੀ ਮੁਲਕਾਂ ਦੀ ਆਪਾਂ ਨੇਪਾਲ ਦੀ ਗੱਲ ਕੀਤੀ ਹੈ, ਬੰਗਲਾਦੇਸ਼ ਦੇ ਵਿੱਚ ਸਭ ਨੂੰ ਪਤਾ ਕਿ ਉੱਥੇ ਆਪਣੇ ਮੁਹੰਮਦਨ ਭਾਈਚਾਰਾ ਹੈਗਾ, ਉੱਥੇ ਜਿਹੜਾ ਹੈਗਾ ਇਨਕਲਾਈਨ, ਮਤਲਬ ਕਿ ਵਾਧਾ ਦੇਖਿਆ ਗਿਆ ਕਿੰਨਾ, 18.5%। ਇਸੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਵੀ ਜਿਹੜਾ ਮੁਸਲਮਾਨ ਭਾਈਚਾਰਾ ਹੈ, ਪਰ ਉੱਥੇ ਇੱਕ ਜਿਹੜਾ ਤਬਕਾ ਹੈ, ਹਨਾਫੀ ਮੁਸਲਮਾਨ ਜਿਹੜੇ ਨੇ ਪਾਕਿਸਤਾਨ ਦੇ ਵਿੱਚ, ਉਹਨਾਂ ਦੀ ਆਬਾਦੀ ਦੇ ਵਿੱਚ 3.75% ਦਾ ਇਜ਼ਾਫਾ ਦੇਖਿਆ ਗਿਆ। ਮਤਲਬ ਕਿ ਜਿੰਨੀ ਪਰਸੈਂਟੇਜ ਪਹਿਲਾਂ ਸੀਗੀ ਹਨਾਫੀ ਭਾਈਚਾਰੇ ਦੀ, ਉਸ ਪਰਸੈਂਟੇਜ ਦੇ ਉੱਤੇ, ਮਤਲਬ ਉਸ ਪਰਸੈਂਟੇਜ ਦਾ ਫਰਦਰ ਅੱਗੇ 3.75% ਜਾਂ 3.75% ਜਿਹੜਾ ਉਹ ਵਾਧਾ ਦੇਖਿਆ ਗਿਆ। ਇਸੇ ਤਰੀਕੇ ਦੇ ਨਾਲ ਅਫਗਾਨਿਸਤਾਨ ਦੇ ਵਿੱਚ ਵੀ ਜਿਹੜਾ ਮੁਸਲਮਾਨ ਭਾਈਚਾਰਾ ਹੈਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਬਹੁਤ ਘੱਟ ਜਿਹੜਾ ਹੈਗਾ, ਨਾ ਦੇ ਬਰਾਬਰ ਹੀ ਵਾਧਾ ਦੇਖਿਆ ਗਿਆ ਜਿੰਨਾ ਕੁ ਪਹਿਲਾਂ, ਠੀਕ ਹੈ। ਉਹਦੇ ਵਿੱਚ ਕਿ ਮਤਲਬ ਕਿ ਜੋ ਪਹਿਲਾਂ ਪਾਪੂਲੇਸ਼ਨ, ਜੋ ਪਹਿਲਾਂ ਪਰਸੈਂਟੇਜ ਸੀ, ਉਸ ਪਰਸੈਂਟੇਜ ਦਾ ਫਰਦਰ ਜਿਹੜਾ ਅੱਗੇ ਹੈ 0.29% ਜਿਹੜਾ ਉਹ ਦੇਖਿਆ ਗਿਆ। ਹੁਣ ਇਹਦਾ ਮਕਸਦ ਕੀ ਹੈ? ਜਿਹੜੀ ਰਿਪੋਰਟ ਜਿਹੜੀ ਹੈ ਇਕਨੋਮਿਕ ਐਡਵਾਈਜ਼ਰੀ ਕਾਉਂਸਲ ਟੂ PRIMEMISTER ਹੈ, ਇਹ ਮਕਸਦ ਕੀ ਸੀਗਾ, ਇਹ ਕਿਉਂ ਬਣਾਈ ਗਈ? ਦੇਖੋ, ਅਕਸਰ ਅਸੀਂ ਸੁਣਦੇ ਹਾਂ ਕਿ ਜਿਹੜੀਆਂ ਵਿਦੇਸ਼ ਦੀਆਂ ਅਖਬਾਰਾਂ ਨੇ, ਜੇ ਕਈ ਵਾਰੀ ਦੇਖਿਆ ਗਿਆ ਅਮਰੀਕਾ ਦੇ ਅਖਬਾਰ ਹੈ ਜਾਂ ਹੋਰ ਯੂਰਪੀਅਨ ਨਿਊਜ਼ਪੇਪਰ ਜਾਂ ਕੋਈ ਹੋਰ ਕਿਤੇ ਸਾਡੇ ਆਸ-ਪਾਸ ਕੰਟਰੀ ਦੇ ਵਿੱਚੋਂ ਜਿਹੜੇ ਡਿਵੈਲਪ ਕੰਟਰੀ ਜਿਨ੍ਹਾਂ ਨੂੰ ਕਿਹਾ ਜਾਂਦਾ, ਉੱਥੇ ਅਕਸਰ ਅਖਬਾਰਾਂ ਦੇ ਵਿੱਚ ਦੇਖਿਆ ਜਾਂਦਾ ਕਿ ਇੱਥੇ ਹਿੰਦੁਸਤਾਨ ਦੇ ਵਿੱਚ ਜੀ ਮਾਈਨੋਰਿਟੀਜ਼ ਨਾਲ ਧੱਕੇ ਦੀਆਂ ਗੱਲਾਂ ਕਈ ਵਾਰੀ ਖਬਰਾਂ, ਦੇਖੋ ਦੂਸਰੇ ਮੁਲਕਾਂ ਦੇ ਵਿੱਚ ਤੇ ਦੇਖੋ ਹਮੇਸ਼ਾ ਹੀ ਇਦਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਦੂਸਰੇ ਮੁਲਕਾਂ ਬਾਰੇ ਆਉਂਦੀਆਂ ਰਹਿੰਦੀਆਂ ਨੇ। ਸੋ ਕਿਤੇ ਨਾ ਕਿਤੇ ਜਿਸ ਢੰਗ ਨਾਲ ਇਹ ਰਿਪੋਰਟ ਬਣਾਈ ਗਈ ਹੈ ਕਿ ਇਹਦਾ ਰਿਪੋਰਟ ਬਣਾਉਣ ਦਾ ਮਕਸਦ ਕੀ ਹੈ, ਪੂਰੇ ਵਰਲਡ ਦੇ ਵਿੱਚ ਪੂਰੇ 167 ਮੁਲਕਾਂ ਦੀਆਂ ਜਿਹੜੀਆਂ ਰਿਪੋਰਟ ਪੇਸ਼ ਕੀਤੀ ਹੈ, 167 ਕੰਟਰੀਆਂ ਦੀਆਂ, ਸਾਡੇ ਮੁਲਕ ਦੇ ਵਿੱਚ ਖਾਸ ਤੌਰ ਤੇ ਜਿਹੜੀ ਰਿਪੋਰਟ ਬਣਾਈ ਗਈ ਹੈ, ਪੇਸ਼ ਕੀਤੀ ਗਈ ਹੈ, ਸਟੱਡੀ ਕੀਤੀ ਗਈ ਹੈ, ਇਹਦਾ ਮਕਸਦ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਜਿਹੜੇ ਮਾਈਨੋਰਿਟੀਜ਼ ਨੇ, ਘੱਟ ਗਿਣਤੀਆਂ ਨੇ, ਉਹ ਵੀ ਇਕੁਅਲੀ ਬਰਾਬਰਤਾ ਦੇ ਨਾਲ ਵੱਧ ਫੁੱਲ ਰਹੀਆਂ ਨੇ। ਉਹ ਕੋਈ ਜਿਹੜਾ ਉਹਨਾਂ ਨਾਲ ਇਨਇਕੁਐਲਿਟੀ ਨਹੀਂ ਹੋ ਰਹੀ, ਕੋਈ ਉੱਦਾਂ ਦੀ ਚੀਜ਼ ਨਹੀਂ ਹੋ ਰਹੀ, ਸਭ ਨੂੰ ਬਰਾਬਰ ਦਾ ਮੌਕਾ ਮਿਲਦਾ ਪਿਆ, ਸਭ ਨੂੰ ਬਰਾਬਰ ਦੀ ਜਿਹੜੀ ਹੈ ਉਹ ਚੀਜ਼ਾਂ, ਹਰ ਚੀਜ਼ ਫੈਸਿਲਿਟੀ, ਹਰ ਚੀਜ਼ ਮਿਲਦੀ ਪਈ ਹੈ। ਦੇਖੋ, ਇਹ ਮੈਂ ਨਹੀਂ ਕਹਿ ਰਿਹਾ ਇਹ ਮੇਰਾ ਜਿਹੜੇ ਵਿਚਾਰ ਨਹੀਂ ਹੈਗੇ, ਇਹ ਰਿਪੋਰਟ ਜੋ ਬਣਾਈ ਗਈ ਹੈ ਜੋ ਸਟੱਡੀ ਹੋਈ ਹੈ, ਜੋ ਲਿਖੀ ਗਈ ਹੈ।
ਜੀ,
ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈਗੇ ਆ, ਉਹਨਾਂ ਦੇ ਪੈਨਲ ਇੱਕ, ਉਹਨਾਂ ਦੇ ਅਧੀਨ ਇੱਕ ਪੈਨਲ ਹੈ, ਉਹਨਾਂ ਦੇ ਅਧੀਨ ਇੱਕ ਐਡਵਾਈਜ਼ਰੀ ਕਾਉਂਸਲ ਹੈ। ਇਹ ਰਿਪੋਰਟ ਉਹਨਾਂ ਵੱਲੋਂ ਬਣਾਈ ਗਈ ਹੈ, ਇਹ ਉਹਨਾਂ ਦਾ ਕਹਿਣਾ। ਹੁਣ ਦੇਖੋ, ਇਹਦੇ ਵਿੱਚ ਮੇਰਾ ਇਹ ਓਪੀਨੀਅਨ ਨਹੀਂ ਹੈਗਾ, ਉਹ ਜੋ ਓਪੀਨੀਅਨ ਹੈ, ਜੋ ਦੱਸਿਆ, ਇਹ ਤੁਹਾਨੂੰ ਮੈਂ ਦੱਸ ਦਿੱਤਾ ਕਿ ਇਹ ਚੀਜ਼ਾਂ ਹੈਗੀਆਂ ਨੇ, ਕਿੰਨੀਆਂ ਕੁ ਸਹੀ ਨੇ ਜਾਂ ਕੀ ਹੈ, ਇਹ ਰਿਪੋਰਟ ਮੁਤਾਬਕ ਜ਼ਿਆਦਾ ਤੁਹਾਨੂੰ ਪਤਾ ਹੋਣਾ। ਔਰ ਦੂਸਰੀ ਗੱਲ ਹੈ ਕਿ ਦੇਖੋ, ਗੱਲ ਪਤਾ ਕੀ ਹੈ, ਹੁਣ ਜਿੱਦਾਂ CAA ਜਿਹੜੀ ਹੈਗੀ ਹੈ, CAA ਲਾਗੂ ਕਰਨ ਦੀ ਗੱਲ ਹੈਗੀ ਹੈ, ਹਨਾ? ਹੁਣ ਜਿਸ ਢੰਗ ਨਾਲ ਉੱਥੇ ਦੱਸਿਆ ਗਿਆ ਕਿ ਇੱਕ ਇਹ ਵੀ ਪੁਆਇੰਟ ਹੈਗਾ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ CAA ਦੀ ਗੱਲ, ਠੀਕ ਹੈ, ਲਾਗੂ ਹੋਇਆ, ਅਮੈਂਡਮੈਂਟ ਹੋਈ ਹੈ, ਉਹਦੇ ਵਿੱਚ ਕੀ ਹੈ ਕਿ ਜਿਹੜੇ ਜਿਸ ਢੰਗ ਨਾਲ ਇਹਨਾਂ ਨੇ ਕਿਹਾ ਸੀ, ਜਿਹੜੇ ਪਾਕਿਸਤਾਨ ਦੇ ਵਿੱਚ ਜਿੱਥੇ ਮੈਜੋਰਟੀ ਦੂਸਰੀ ਕਮਿਊਨਿਟੀਜ਼ ਹੈਗੀਆਂ, ਜਿੱਥੇ ਹਿੰਦੂ ਮਾਈਨੋਰਿਟੀ ਦੇ ਵਿੱਚ ਨੇ, ਮੈਜੋਰਟੀਆਂ ਦੂਸਰੀ ਕਮਿਊਨਿਟੀ, ਉੱਥੋਂ ਧੱਕਾ ਹੁੰਦਾ, ਉਹ ਜਿਹੜੇ ਲੋਕ ਨੇ ਸਾਡੇ ਹਿੰਦ, ਖਾਸ ਤੌਰ ਤੇ ਹਿੰਦੂ ਭਾਈਚਾਰੇ ਦੇ ਲੋਕ, ਉਹ ਸਾਡੇ ਦੇਸ਼ 'ਚ ਆਏ ਤੇ ਅਸੀਂ ਉਹਨਾਂ ਨੂੰ ਜੇ ਇੱਕ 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 ਖਾਸ ਤਰੀਕ ਤੱਕ, ਉਹ ਖਾਸ ਮਿਤੀ ਤੱਕ ਇੱਕ ਇੱਥੇ ਰਹਿ ਰਹੇ ਨੇ ਤੇ ਉਹਨਾਂ ਨੂੰ ਅਸੀਂ ਸਿਟੀਜ਼ਨਸ਼ਿਪ ਦਿਆਂਗੇ।
Welcome ਕਰ।
ਉਹ ਇਹ ਉਹਨਾਂ ਦਾ ਕਹਿਣਾ ਕਿ ਇਹ CAA ਦਾ ਸਾਡਾ ਇਹੀ ਮਕਸਦ ਸੀ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਹਿੰਦੂ ਭਾਈਚਾਰੇ ਨਾਲ ਖਾਸ ਤੌਰ ਤੇ ਜੇ ਕੋਈ ਜਾਤੀ ਧੱਕਾ ਜਾਂ ਇਨਜਸਟਿਸ ਹੁੰਦੀ ਹੈ ਤੇ ਅਸੀਂ ਉਹਨਾਂ ਨੂੰ ਇੱਥੇ ਜਿਹੜੀ ਹੈਗੀ ਉਹ ਸਿਟੀਜ਼ਨਸ਼ਿਪ ਦਿਆਂਗੇ ਤਾਂ ਕਿ ਉਹਨਾਂ ਨਾਲ ਇਨਜਸਟਿਸ ਨਾ ਹੋ ਸਕੇ।
ਜੀ ਜੀ
ਸੋ ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਨੇ ਉਹ ਚੱਲੀਆਂ ਨੇ। ਦੇਖੋ, ਗੱਲ ਪਤਾ ਕੀ ਹੈ, ਗੱਲ ਇਹ ਹੈ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਇੱਕ ਕੰਟਰੀ ਹੈ ਜਿੱਥੇ ਉਹ ਨੇਟਿਵ ਲੋਕ ਨੇ, ਉਹ ਉੱਥੇ ਰਹਿੰਦੇ ਨੇ ਔਰ ਉਹ ਜਿਹੜੇ ਨੇ ਉਹਨਾਂ ਦੇ ਡਿਕਲਾਈਨ ਦੇਖਿਆ ਜਾਂਦਾ, ਉਹ ਘਟ ਜਾਂਦੇ ਨੇ, ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਦੀ ਆਬਾਦੀ ਵੱਧ ਜਾਂਦੀ ਹੈ।
ਜੀ
ਹੁਣ ਜਿਸ ਢੰਗ ਨਾਲ ਆਪਾਂ ਪੰਜਾਬ ਦੀ ਗੱਲ ਕਰੀਏ ਭੁਪਿੰਦਰ ਜੀ, ਪੰਜਾਬ ਦੇ ਵਿੱਚ ਜਿਹੜੇ ਦੂਸਰੇ ਸਟੇਟਾਂ ਤੋਂ ਆਏ ਨੇ, ਠੀਕ ਹੈ, ਹੁਣ ਇੱਕ ਬੜੀ ਵੱਡੀ ਐਗਜ਼ਾਮਪਲ ਹੈ ਕਿ ਪੰਜਾਬ ਦੇ ਵਿੱਚ ਸਾਡੇ ਜੋ ਸਭ ਨੂੰ ਪਤਾ ਹੈ ਕਿ ਸਕੂਲ ਆਫ ਐਮੀਨੈਂਸ ਦੇ ਜਿਹੜੇ ਐਡਮਿਸ਼ਨਾਂ ਹੋਈਆਂ ਨੇ, ਉਹਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਇੱਕ ਗੱਲ ਇਹ ਵੀ ਆਈ ਹੈ ਕਿ ਜਿਹੜੇ ਪੰਜਾਬੀ ਬੱਚੇ ਜਿਨ੍ਹਾਂ ਨੇ ਐਂਟਰੈਂਸ ਟੈਸਟ ਦਿੱਤੇ ਸੀ, ਦੂਸਰੇ ਪਾਸੇ ਜਿਹੜੇ ਪ੍ਰਵਾਸੀ ਬੱਚੇ ਟੈਸਟ ਦਿੱਤੇ ਸੀ, ਕਿਤੇ ਨਾ ਕਿਤੇ ਉਹਨਾਂ ਦੀ ਸੀਟਾਂ ਨੂੰ ਤੇ ਫਰਕ ਪਿਆ ਨਾ, ਜਿੱਥੇ ਉਹ ਪੰਜਾਬੀ ਭਾਈਚਾਰੇ ਦੇ ਬੱਚੇ ਉਹਨਾਂ ਨੇ ਉਹਨਾਂ ਸਕੂਲ ਆਫ ਐਮੀਨੈਂਸ 'ਚ ਦਾਖਲ ਹੋਣਾ ਸੀ, ਪੰਜਾਬ ਦੇ ਜਿਹੜੇ ਮੂਲ ਨਿਵਾਸੀ ਨੇ ਉਹਨਾਂ ਦੀ ਬਜਾਏ ਜਿਹੜੇ ਦੂਸਰੇ ਸੂਬਿਆਂ ਤੋਂ ਆ ਕੇ ਦੂਸਰੇ ਭਾਸ਼ੀ ਲੋਕ ਨੇ ਉਹਨਾਂ ਨੂੰ ਵੀ ਸੀਟਾਂ ਮਿਲਦੀਆਂ ਪਈਆਂ, ਤੇ ਕਿਤੇ ਨਾ ਕਿਤੇ ਪੰਜਾਬੀਆਂ ਨਾਲ ਵੀ ਤੇ ਉਹ ਚੀਜ਼ਾਂ ਹੁੰਦੀਆਂ ਨੇ ਨਾ, ਉਹਨਾਂ ਦੀ ਗਿਣਤੀ ਜਿਹੜੀ ਹੈ ਘਟਦੀ, ਉਹਨਾਂ ਨੂੰ ਜਿਹੜੀ ਸਹੂਲਤਾਂ ਜਾਂ ਫੈਸਿਲਿਟੀ ਮਿਲਣੀ ਚਾਹੀਦੀ ਹੈ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਉਹਨਾਂ ਸਪੈਸ਼ਲ ਸਕੂਲਾਂ ਦੇ ਵਿੱਚ ਉਹ ਨਹੀਂ ਮਿਲਦੀ ਪਈ।
ਜੀ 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 ਪੜ੍ਹਨਾ ਸੀ। ਜੀ ਵਿਟਕਾ। ਜੀ
ਸੋ ਇਹ ਜਿਹੜੀਆਂ ਹੁੰਦੀਆਂ ਨੇ, ਦੇਖੋ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਸਰਕਾਰਾਂ ਆਪਣੇ ਮੁਤਾਬਕ ਨੀਤੀਆਂ ਬਣਾਉਂਦੀਆਂ ਨੇ, ਹਰ ਚੀਜ਼ ਦਾ ਚੀਜ਼ਾਂ ਚੱਲਦੀਆਂ ਨੇ।
ਜੀ
ਔਰ ਜਿਸ ਢੰਗ ਨਾਲ ਆਪਾਂ ਪੰਜਾਬ ਦੀ ਜੇ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਿਸ ਢੰਗ ਨਾਲ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਕਈ ਮਿਲੀਅਨ ਜਿਹੜੇ ਹੈਗੇ ਨੇ ਉਹ ਪ੍ਰਵਾਸੀ ਇੱਥੇ ਆ ਚੁੱਕੇ ਨੇ, ਇੱਥੇ ਤੁਹਾਨੂੰ ਵੀ ਪਤਾ ਕਿ ਉਹ ਪੰਜਾਬ ਦੇ ਕਲਚਰ ਦੇ ਵਿੱਚ ਮਿਕਸ ਹੋ ਰਹੇ ਨੇ ਔਰ ਬੜੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ।
ਜੀ ਜੀ
ਇੱਕ ਤੇ ਧਾਰਮਿਕ ਆਗੂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਪੰਜ ਪੰਜ ਛੇ ਛੇ ਬੱਚੇ ਪੈਦਾ ਕਰਨ।
ਜੀ ਹੂੰ ਹੂੰ ਬੱਚੇ ਜੀ ਜੀ
ਆਹ ਤੁਸੀਂ ਸੁਣੀ ਹੋਣੀ ਹੈ, ਅੱਜ ਕੱਲ੍ਹ ਦੀ ਸਟੇਟਮੈਂਟ ਹੈ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਪੰਜਾਬੀ ਭਾਈਚਾਰੇ ਨੂੰ ਵੀ ਫਿਕਰਮੰਦ ਕਰਦੀਆਂ ਨੇ, ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਸਾਡਾ ਪੰਜਾਬੀ ਭਾਈਚਾਰਾ ਸਾਡੇ ਆਪਣੇ ਪੰਜਾਬ ਦੇ ਵਿੱਚ ਹੀ ਮਾਈਨੋਰਿਟੀ ਬਣ ਕੇ ਰਹਿ ਜਾਵੇ, ਠੀਕ ਹੈ, ਤੇ ਦੂਸਰੇ ਸੂਬਿਆਂ ਦੇ ਜਿਹੜੇ ਲੋਕ ਨੇ ਇੱਥੇ ਆ ਕੇ ਮੈਜੋਰਿਟੀ ਦੇ ਵਿੱਚ ਆ ਜਾਣ, ਜਿਸ ਢੰਗ ਨਾਲ, ਜਿਸ ਰਫ਼ਤਾਰ ਦੇ ਨਾਲ ਉਹ ਇੱਥੇ ਆ ਰਹੇ ਨੇ।
ਜੀ
ਇਹ ਸੋਚਣਾ ਸਰਕਾਰਾਂ ਨੂੰ ਵੀ ਚਾਹੀਦਾ ਕਿ ਪੰਜਾਬੀ ਭਾਈਚਾਰੇ ਨੂੰ ਪਹਿਲ ਦੇ ਆਧਾਰ ਤੇ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ, ਕਿਉਂਕਿ ਟੈਕਸ ਅਸੀਂ ਵੀ ਪੇ ਕਰਦੇ ਹਾਂ, ਤੇ ਜੇ ਸਾਡੇ ਭਾਈਚਾਰਾ, ਜੇ ਇੱਥੇ ਸਭ ਕੁਝ ਸਹੂਲਤਾਂ ਹੋਣ ਤੇ ਪੰਜਾਬੀ ਭਾਈਚਾਰਾ ਬਾਹਰ ਮੂੰਹ ਹੀ ਕਿਉਂ ਕਰੇ, ਕਿਉਂ ਵਿਦੇਸ਼ਾਂ ਦੀ ਧਰਤੀ ਜਾਵੇ?
ਜੀ
ਤੇ ਸਰਕਾਰਾਂ ਨੂੰ ਵੀ ਚਾਹੀਦੀਆਂ, ਜਿਹੜੀਆਂ ਕਿ ਸਰਕਾਰਾਂ ਸਾਡੀਆਂ, ਕੋਈ ਵੀ ਸਰਕਾਰ ਆ, ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਹੀ, ਮੌਕਾ ਪ੍ਰਸਤ ਨੇ, ਤੇ ਉਹਨਾਂ ਨੂੰ ਆਪਣੀਆਂ ਕੁਰਸੀਆਂ ਆਪਣੀ ਪਾਵਰਾਂ ਦੇ ਨਾਲ ਲੈਣਾ ਦੇਣਾ, ਪੰਜਾਬ ਦੇ ਲੋਕਾਂ ਬਾਰੇ ਸੋਚਣਾ, ਵਿਚਾਰ ਕਰਨਾ ਉਹਨਾਂ ਦੀ ਬੜੀ ਵੱਡੀ ਇੱਕ ਜ਼ਿੰਮੇਵਾਰੀ ਹੈ।
ਵਰਿੰਦਰ ਜੀ, ਸਿਆਸਤ ਤੇ ਕੀ ਅਸਰ ਹੋ ਸਕਦਾ? ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਗਿਣਤੀ ਵੱਧਦੀ ਜਾ ਰਹੀ ਹੈ, ਮਿਨੋਰਟੀ ਥੋੜ੍ਹੀ ਘਟੀ ਹੈ, ਮਿਨੋਰਟੀ ਦੀ ਥੋੜ੍ਹੀ ਜਿਹੀ ਵਧੀ ਹੈ ਤੇ ਜਿਹੜੀ ਮੈਜੋਰਟੀ ਹੈ ਉਹਨਾਂ ਦੀ ਥੋੜ੍ਹੀ ਜਿਹੀ ਘਟੀ ਹੈ ਗਿਣਤੀ, ਇਹਦਾ ਸਿਆਸਤ ਤੇ ਕੋਈ ਅਸਰ ਹੋਵੇਗਾ?
ਦੇਖੋ,
ਲੋਕ ਸਭਾ ਚੋਣਾਂ ਨਜ਼ਦੀਕ ਹੈ, ਚੱਲ ਰਹੀਆਂ ਨੇ ਜਿਵੇਂ ਕਿ।
ਇੱਕ ਚਲੋ ਇੱਕ ਤੇ ਆਪਾਂ ਜੇ ਮੰਨ ਵੀ ਲਈਏ ਵੀ ਇਹ ਰਿਪੋਰਟ ਇੱਕ ਇਸ ਚੀਜ਼ਾਂ ਦੇ ਮਤਲਬ ਮਕਸਦ ਜਿਹੜਾ ਸੀਗਾ ਸਿਰਫ ਇੱਕ ਜਾਣਨਾ ਚੀਜ਼ਾਂ ਸੀਗੀਆਂ ਕਿ ਭਈ ਇੱਕ ਰਿਪੋਰਟ ਦਾ ਸੀ ਕਿ ਸਾਡੇ ਇੱਥੇ ਇਕੁਅਲੀ ਓਪਰਚੁਨਿਟੀਜ਼ ਸਭ ਨੂੰ ਮਿਲਦੀ ਪਈ ਹੈ, ਕਿਸੇ ਵੀ ਕਮਿਊਨਿਟੀ ਦੇ ਲੋਕਾਂ ਨੂੰ, ਹੈ ਨਾ।
ਜੀ ਹੂੰ
ਪਰ ਕਿਤੇ ਨਾ ਕਿਤੇ ਦੂਜੇ ਪਾਸੇ ਜਿਹੜੇ ਕੁਝ ਲੋਕਾਂ ਦੀ ਮੈਂ ਗੱਲ ਸੁਣੀ ਹੈ ਕਿ ਉਹ ਕਹਿੰਦੇ ਨੇ ਕਿ ਸ਼ਾਇਦ ਇਹ ਇੱਕ ਖਾਸ ਵਰਗ ਨੂੰ ਪ੍ਰਭਾਵਿਤ ਕਰਨ ਵਾਸਤੇ ਵੀ ਤੁਸੀਂ ਦੇਖੋ ਜੀ ਇਸ ਦੇਸ਼ ਦੇ ਵਿੱਚ ਕੀ ਕੁਝ ਹੋ ਰਿਹਾ, ਵੋਟਾਂ ਦੀ ਚੱਕਰ ਦੇ ਕਰਕੇ ਉਹਨਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਵੀ ਇਹ ਚੀਜ਼ਾਂ ਦਾ ਮਕਸਦ ਹੋ ਸਕਦਾ ਹੈ।
ਜੀ ਹੂੰ
ਇਹ ਨਹੀਂ ਕਿ ਹੈ, ਹੋ ਸਕਦਾ ਹੈ ਜੋ ਉਹਨਾਂ ਦਾ ਕਹਿਣਾ। ਸੋ ਸਿਆਸਤ ਤੇ ਦੇਖੋ, ਸਿਆਸਤਦਾਨਾਂ ਦਾ ਕੰਮ ਹੈ ਸਿਆਸਤ ਕਰਨਾ, ਉਹਨਾਂ ਨੂੰ ਸਿਆਸਤ ਦਾ ਮੌਕਾ ਚਾਹੀਦਾ।
ਜੀ
ਉਹ ਕਿਸੇ ਵੀ ਐਂਗਲ ਤੋਂ, ਕਿਸੇ ਵੀ ਇੱਕ ਰਿਪੋਰਟ ਤੋਂ, ਕਿਸੇ ਵੀ ਇੱਕ ਨੁੱਕਰ ਕੋਨੇ ਤੋਂ ਸਿਆਸਤ ਜਿਹੜੀ ਆ ਉਹ ਲੱਭ ਲੈਣਗੇ, ਔਰ ਸਿਆਸਤ ਨੂੰ ਕਿਸ ਢੰਗ ਨਾਲ ਇਸਤੇਮਾਲ ਕਰਕੇ ਆਪਣਾ ਲਾਹਾ ਲੈਣਾ, ਉਹ ਇਹ ਚੀਜ਼ਾਂ ਦਾ ਚੰਗੀ ਤਰ੍ਹਾਂ ਐਕਸਪਰਟ ਨੇ, ਉਹ ਲੱਭ ਲੈਣਗੇ ਵੀ ਇਸ ਢੰਗ ਨਾਲ ਅਸੀਂ ਲੋਕਾਂ ਦੀ ਸਾਈਕੋਲੋਜੀ ਨਾਲ ਖੇਡ ਕੇ ਆਪਣਾ ਵੋਟ ਬੈਂਕ ਕਿਸ ਢੰਗ ਨਾਲ ਸਟਰੋਂਗ ਕਰ ਸਕਦੇ ਹਾਂ।
ਜੀ
ਇਹ ਸੋਚਣਾ ਸਾਡੇ ਵੋਟਰਾਂ ਨੂੰ ਵੀ ਚਾਹੀਦਾ, ਕਿਉਂਕਿ ਉਹ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ ਧਰਮ ਦੀ ਖਾਤਰ ਲਾ ਲਓ, ਹੋਰ ਚੀਜ਼ਾਂ ਦੀ ਖਾਤਰ।
ਜੀ
ਇਹ ਸਭ ਚੀਜ਼ਾਂ ਜਿਹੜੀਆਂ ਨੇ ਵੋਟਰਾਂ ਨੂੰ ਸਮਝਣੀਆਂ ਚਾਹੀਦੀਆਂ ਨੇ, ਜਾਣਨੀਆਂ ਚਾਹੀਦੀਆਂ ਨੇ। ਮੈਂ ਇਹ ਨਹੀਂ ਕਹਿੰਦਾ ਕਿ ਇਹ ਸਭ ਚੀਜ਼ਾਂ ਗਲਤ ਨੇ ਜਾਂ ਸਰਵੇਖਣ ਨਹੀਂ ਹੋਣੇ ਚਾਹੀਦੇ, ਸਰਵੇਖਣ ਹੋਣੇ ਚਾਹੀਦੇ ਨੇ, ਪਰ ਉਹਨਾਂ ਸਰਵੇਖਣਾਂ ਦੇ ਪਿੱਛੇ ਮਕਸਦ ਕੀ ਹੈ? ਉਹ ਵਾਕਿਆ ਹੀ ਇੱਕ ਹੈਲਦੀ ਸਰਵੇਖਣ ਨੇ? ਉਹਨਾਂ ਦਾ ਮਕਸਦ ਜਿਹੜਾ ਹੈਗਾ ਸਭਨਾਂ ਨੂੰ ਇਕੁਐਲਿਟੀ, ਇੱਕ ਸੈਕੂਲਰਿਜ਼ਮ ਜਿਹੜਾ ਪੈਦਾ ਕਰਨਾ ਹੈਗਾ। ਸੋ ਇਹ ਚੀਜ਼ਾਂ ਵੀ ਹੈਗੀਆਂ, ਪਰ ਇਹ ਵੀ ਚੀਜ਼ ਨਾਲ ਨਾਲ ਜਾਣਨੀ ਜ਼ਰੂਰੀ ਹੈ ਕਿ ਜਿਸ ਢੰਗ ਨਾਲ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਉੱਥੋਂ ਦੇ ਨੇਟਿਵ ਨੇ, ਜਿਹੜੇ ਪਹਿਲਾਂ ਤੋਂ ਰਹਿ ਰਹੇ ਲੋਕ ਨੇ, ਕਿਤੇ ਉਹਨਾਂ ਨਾਲ ਵੀ ਕਿਤੇ ਜਸਟਿਸ ਦੇ ਨਾਲ ਨਾਲ ਆਪਾਂ ਜਸਟਿਸ ਸਾਰਿਆਂ ਨੂੰ ਇਕੁਅਲ ਦਿੰਦੇ ਹੋਏ ਦੂਸਰਿਆਂ ਨਾਲ ਕਿਤੇ ਧੱਕਾ ਨਾ ਕਰ ਦਈਏ।
ਜੀ ਹੂੰ ਹੂੰ ਜੀ ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ
ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।